ਤਿੰਨ ਅਕਤੂਬਰ ਯਾਨੀ ਕਿ ਵੀਰਵਾਰ ਤੋਂ ਸ਼ਾਰਦੀ ਨਵਰਾਤਰੇ ਦੀ ਸ਼ੁਰੂਆਤ ਹੋ ਚੁੱਕੀ ਹੈ, ਨਾਲ ਹੀ ਦੁਸ਼ਹਿਰੇ ਦੀ ਵੀ ਸ਼ੁਰੂਆਤ ਹੋ ਚੁੱਕੀ ਹੈ। ਦੇਸ਼ ਭਰ ਦੇ ਵਿੱਚ ਬੜੇ ਹੀ ਧੂਮਧਾਮ ਨਾਲ ਨਵਰਾਤਰੇ ਦਾ ਮੇਲਾ ਤੇ ਦੁਸ਼ਹਿਰੇ ਦਾ ਮੇਲਾ ਮਨਾਇਆ ਜਾਂਦਾ ਹੈ। ਅਕਸਰ ਨਵਰਾਤਰੇ ਦੇ ਮੇਲੇ ਦੇ ਵਿੱਚ ਡਾਂਡੀਆ ਦਾ ਰਾਸ ਅਲੱਗ ਦਿਨ ਦਾ ਹੀ ਅੰਦਾਜ਼ ਦੇਖਣ ਨੂੰ ਮਿਲਦਾ ਹੈ ਤੇ ਦੁਸ਼ਹਿਰੇ ਦੇ ਮੇਲੇ ਦੇ ਦਸ ਦਿਨਾਂ ਤੱਕ ਰਾਮਲੀਲਾ ਦਾ ਮਜ਼ਾ ਉਠਾਇਆ ਜਾਂਦਾ ਹੈ। ਪਰ ਇਸ ਦੇ ਨਾਲ ਹੀ ਤੁਹਾਨੂੰ ਹੁਣ ਦੱਸ ਦਈਏ ਕਿ ਭਾਰਤ ਦੀ ਸਭ ਤੋਂ ਵੱਡੀ ਫਿਸ਼ ਟਨਲ ਲੁਧਿਆਣਾ ਦੇ ਵਰਧਮਾਨ ਮੈਦਾਨ ਵਿਖੇ ਲਗਾਈ ਗਈ ਹੈ, ਜਿਸ ਵਿੱਚ ਤੁਸੀਂ ਵੱਖ-ਵੱਖ ਤਰੀਕੇ ਦੇ ਝੂਟੇ ਵੀ ਦੇਖ ਸਕਦੇ ਹੋ। ਇਸ ਦੇ ਨਾਲ ਹੀ ਜਿਹੜਾ ਮੇਲੇ ਦਾ ਨਜ਼ਾਰਾ ਹੈ, ਉਹ ਇੱਕ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਸੋਹਣਾ ਦ੍ਰਿਸ਼ ਪੈਦਾ ਕਰਦਾ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅ, ਵਰਧਮਾਨ ਮੈਦਾਨ ਦੇ ਪ੍ਰਧਾਨ ਵੱਲੋਂ ਵੀ ਇਹ ਅਪੀਲ ਕੀਤੀ ਗਈ ਹੈ ਲੁਧਿਆਣਾ ਵਾਸੀਆਂ ਨੂੰ ਕਿ ਇੱਥੇ ਵੱਧ ਤੋਂ ਵੱਧ ਆ ਕੇ ਤੁਸੀਂ ਮੇਲੇ ਦਾ ਆਨੰਦ ਮਾਣੋ ਤੇ ਮੇਲੇ ਵਿੱਚ ਲੱਗੀ ਸਭ ਤੋਂ ਵੱਡੀ ਫਿਸ਼ ਟਨਲ ਜ਼ਰੂਰ ਦੇਖੋ। ਆਓ ਸੁਣਦੇ ਹਾਂ ਕੀ ਹੈ ਪ੍ਰਧਾਨ ਦਾ ਕਹਿਣਾ।
ਹਾਂਜੀ।
ਜਿਹੜਾ ਚੰਡੋਲ ਲਾਈ ਗਈ ਹੈ ਬੱਤੀ ਸੀਟਰ ਜੋ ਕਿ ਅ, ਪੰਜਾਬ ਦੇ ਵਿੱਚ ਸਭ ਤੋਂ ਵੱਡਾ ਚੰਡੋਲ ਲੱਗਿਆ ਹੋਇਆ ਹੈ।
ਹਾਂਜੀ ਸਰ, ਕੀ ਨਾਮ ਆ ਸਰ ਜੀ? ਕੀ ਕਹਿਣਾ ਚਾਹੁੰਦੇ ਹੋ ਸਰ, ਦੁਸ਼ਹਿਰੇ ਦੇ ਮੇਲੇ ਤੁਸੀਂ ਅੱਜ ਕਰ ਰਹੇ ਹੋ ਉਦਘਾਟਨ?
ਮੇਰਾ ਨਾਮ ਅਜੇ ਪਾਲ ਦਸਾਵਰ ਹੈ ਜੀ।
ਜੀ।
ਵਰਧਮਾਨ ਗਲਾਡਾ ਗਰਾਊਂਡ ਸੈਕਟਰ ਉਨਤਾਲੀ, ਇਹ ਸਭ ਤੋਂ ਵੱਡਾ ਮੇਲਾ ਇੱਥੇ ਲੱਗਣ ਜਾ ਰਿਹਾ ਦੁਸ਼ਹਿਰੇ ਦੇ ਉਪਲਕਸ਼ ਦੇ ਵਿੱਚ। ਸਿੰਗਾਪੁਰ ਵੈਲੀ ਕਾਰਨੀਵਲ ਅਸੀਂ ਇੱਥੇ ਮੇਲਾ ਲਗਾ ਰਹੇ ਹਾਂ, ਜਿਹਦੇ ਵਿੱਚ ਦੇਸ਼ ਵਿਦੇਸ਼ਾਂ ਤੋਂ ਝੂਲੇ ਆਏ ਹੋਏ ਆ। ਸਭ ਤੋਂ ਵੱਡਾ ਇੰਡੀਆ ਦਾ ਜਿਹੜਾ ਝੂਟਾ ਚੰਡੋਲ ਦਾ, ਉਹ ਇੱਥੇ ਲੱਗਾ। ਸਪੈਸ਼ਲ ਆਕਰਸ਼ਣ ਦਾ ਕੇਂਦਰ, ਲੋਕ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਇੰਜੋਏ ਕਰਨ ਜਾਂਦੇ ਆ ਸਮੁੰਦਰ ਦੇ ਵਿੱਚ ਫਿਸ਼ ਦੇਖਣ, ਫਿਸ਼ ਟਨਲ ਹੁੰਦੀਆਂ, ਉਹ ਅਸੀਂ ਇੱਥੇ ਫਿਸ਼ ਟਨਲ ਬਣਾਈ ਹੈ। ਉਹਦੇ ਨਾਲ ਨਾਲ ਜਿਨ੍ਹਾਂ ਦਾ ਸੁਪਨਾ ਹੁੰਦਾ ਜਹਾਜ਼ ਵਿੱਚ ਘੁੰਮਣ ਦਾ, ਉਹਨਾਂ ਦੇ ਲਈ ਅਸੀਂ ਇੱਥੇ ਗੇਟ ਐਂਟਰੀ ਜਿਹੜਾ ਜਹਾਜ਼ ਬਣਾਇਆ, ਤਾਂ ਇੱਕ ਸੈਲਫੀ ਪੁਆਇੰਟ ਵੀ ਹੈ। ਜਾਦੂ ਆ ਜਿਹੜਾ ਇੰਡੀਆ ਦਾ ਸਭ ਤੋਂ ਮਸ਼ਹੂਰ ਜਿਹੜਾ ਜਾਦੂਗਰ ਇੱਥੇ ਮੈਜਿਕ ਸ਼ੋਅ ਦਿਖਾਣਗੇ। ਉਹਦੇ ਨਾਲ ਨਾਲ ਬੱਚਿਆਂ ਦੇ ਗੇਮਿੰਗ ਦੇ ਪੂਰੇ ਵਧੀਆ ਝੂਲੇ ਨੇ, ਵਧੀਆ ਸਟਾਲ ਹੈ, ਖਾਣ ਪੀਣ ਦੀਆਂ ਵਧੀਆ ਆਈਟਮਸ ਹੈ। ਉਹਦੇ ਨਾਲ ਨਾਲ ਸ਼ੋਪਿੰਗ ਵਾਸਤੇ ਮਾਵਾਂ ਭੈਣਾਂ ਵਾਸਤੇ ਬਹੁਤ ਵਧੀਆ ਵਧੀਆ ਚੀਜ਼ਾਂ, ਸ਼ੋਪਿੰਗ ਦਾ ਜਿਹੜਾ ਸਮਾ ਇੱਥੇ ਸਮਾਨ ਆਇਆ, ਜਿਹੜਾ ਲੋਕੀ ਸ਼ੋਪਿੰਗ ਕਰਕੇ ਘਰ ਦੀ ਸ਼ਾਨ ਵਧਾ ਸਕਣ।
ਸਰ, ਜਹਾਜ਼ ਦੀ ਜਿਹੜੀ ਕਿ ਤੁਸੀਂ ਐਂਟਰੀ ਫੀਸ ਵੀ ਰੱਖੀ?
ਜੀ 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 ਉਹਦੀ ਤੀਹ ਰੁਪਏ ਐਂਟਰੀ ਫੀਸ ਹੈ ਜੀ।
ਠੀਕ ਹੈ ਜੀ।
ਸਰ, ਕੋਈ ਸਿਕਿਉਰਿਟੀ ਨੂੰ ਲੈ ਕੇ ਕੋਈ ਪ੍ਰਬੰਧ ਇੱਦਾਂ ਦੇ?
ਸਿਕਿਉਰਿਟੀ ਨੂੰ ਲੈ ਕੇ ਅਸੀਂ ਆਪਣੀ ਪ੍ਰਾਈਵੇਟ ਸਿਕਿਉਰਿਟੀ ਵੀ ਹਾਇਰ ਕੀਤੀ ਹੋਈ ਹੈ ਜੀ। ਉਹਦੇ ਨਾਲ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸਾਨੂੰ ਪੂਰੀ ਮਦਦ ਮਿਲ ਰਹੀ ਹੈ।
ਸਰ, ਕਿੰਨੇ ਵਜੇ ਮੇਲਾ ਚਲਾਇਆ ਜਾਏਗਾ ਤੇ ਕਿੰਨੇ ਵਜੇ ਜਿਹੜਾ ਮੇਲਾ?
ਇਹ ਸਵੇਰੇ ਬਾਰਾਂ ਇੱਕ ਵਜੇ ਤੋਂ ਬਾਅਦ ਮੇਲਾ ਸਟਾਰਟ ਹੋ ਜਾਊਗਾ ਜੀ ਤੇ ਰਾਤ ਨੂੰ ਗਿਆਰਾਂ ਬਾਰਾਂ ਵਜੇ ਤੱਕ ਚੱਲਿਆ ਕਰੂਗਾ ਜੀ।
ਜੀ। ਜੀ, ਕੀ ਮੈਸੇਜ ਦੋਗੇ ਲੁਧਿਆਣਾ ਵਾਸੀਆਂ ਨੂੰ?
ਬਸ ਲੁਧਿਆਣਾ ਵਾਸੀ ਵੱਧ ਤੋਂ ਵੱਧ ਇੱਥੇ ਆਉਣ, ਮੇਲੇ ਦਾ ਆਨੰਦ ਲੈਣ। ਲੋਕਾਂ ਦੇ ਵਾਸਤੇ ਹੀ ਅਸੀਂ ਇਹ ਮੇਲਾ ਆਰਗੇਨਾਈਜ਼ ਕੀਤਾ, ਪਬਲਿਕ ਵਾਸਤੇ। ਦੇਖੋ, ਸਾਲ 'ਚ ਇੱਕ ਵਾਰ ਦੁਸ਼ਹਿਰਾ ਆਉਂਦਾ। ਦੁਸ਼ਹਿਰੇ ਦਾ ਪਰਬ ਜਿਹੜਾ ਸਾਡੇ ਇੰਡੀਆ ਦਾ ਸਭ ਤੋਂ ਵੱਡਾ ਪਰਬ ਹੈ, ਭਗਵਾਨ ਰਾਮ ਦਾ ਇਹ ਦਿਨ ਹੈ, ਤੇ ਇਸ ਕਰਕੇ ਲੋਕਾਂ ਨੂੰ ਅਪੀਲ ਹੈ ਕਿ ਆਪਣੇ ਪ- ਬੱਚਿਆਂ ਦੇ ਨਾਲ ਆਉਣ, ਪਰਿਵਾਰਾਂ ਦੇ ਨਾਲ ਆ ਕੇ ਇੱਥੇ ਵਧੀਆ ਟਾਈਮ ਸਪੈਂਡ ਕਰਨ, ਮੇਲੇ ਦਾ ਆਨੰਦ ਮਾਣਨ।
ਜੀ। Thank you, thank you. Jindal ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਸਰ, ਮੇਲੇ ਦੀ ਜਿਹੜੀ ਤੁਸੀਂ ਸ਼ੁਰੂਆਤ ਕਰ ਦਿੱਤੀ ਹੈ, ਕਿਸ ਤਰ੍ਹਾਂ ਮੈਸੇਜ ਦੋਗੇ?
ਭਗਵਾਨ ਸ਼੍ਰੀ ਰਾਮਚੰਦਰ ਜੀ ਮਹਾਰਾਜ ਨੂੰ ਜੈ। ਇਹ ਦੁਸਹਿਰਾ ਮੇਲਾ ਇਤਿਹਾਸਿਕ ਦੁਸਹਿਰਾ ਮੇਲਾ ਵਾ।
ਜੀ।
ਅਸੀਂ ਕਹਿੰਦੇ ਆ ਵੀ ਜੋ ਜੋ ਆਈਟਮਾਂ ਲਿਆ ਕੇ ਆਉਂਦੀਆਂ ਨੇ, ਮੇਰੇ ਛੋਟੇ ਭਰਾ ਅਜੇਪਾਲ ਜੀ ਨੇ ਤੁਹਾਨੂੰ ਦੱਸਿਆ ਡਿਟੇਲ 'ਚ ਬਿਲਕੁਲ ਸਹੀ ਹੈ ਵੀ ਲੋਕੀ ਇੱਥੇ ਆ ਕੇ ਮਨੋਰੰਜਨ ਕਰਨ ਔਰ ਮਨੋਰੰਜਨ ਦਾ ਲੁਤਫ ਉਠਾਉਣ, ਤੇ ਅਸੀਂ ਆਪਣੇ ਸ਼ਹਿਰ ਵਾਸੀਆਂ ਵਾਸਤੇ, ਸਾਡਾ ਜੰਮਪਲ ਲੁਧਿਆਣੇ ਦਾ ਵਾ, ਅਸੀਂ ਕਹਿੰਦੇ ਵੀ ਜਿਹੜੀ ਚੀਜ਼ਾਂ ਲੋਕਾਂ ਨੇ, ਲੋਕੀ ਬਾਹਰ ਦੇਖਦੇ ਆ, ਸਾਡੇ ਮਾਵਾਂ, ਮੇਰੀਆਂ ਭੈਣਾਂ, ਸਾਡੇ ਬੱਚੇ ਨਹੀਂ ਦੇਖ ਸਕਦੇ, ਕਈ ਉਹਨੂੰ ਫੋਨ ਨਹੀਂ ਕਰ ਸਕਦੇ, ਅਸੀਂ ਇਸ ਲਈ ਇੱਥੇ ਲੈ ਕੇ ਆਏ ਵੀ ਸਾਡੇ ਸ਼ਹਿਰ ਦੇ ਬੰਦੇ ਵੀ ਦੇਖਣ, ਸਾਡੇ ਸ਼ਹਿਰ ਦਾ ਮਨੋਰੰਜਨ ਹੋਵੇ, ਇਹਦੇ ਨਾਲ ਸਾਡੀ ਵੀ ਸਾਡੇ ਵੀ ਦਿਲ ਖੁਸ਼ ਹੋਊਗਾ।
ਜੀ।
ਤੇ ਖਾਸ ਜਿੱਦਾਂ ਮੇਰੇ ਛੋਟੇ ਵੀਰ ਅਜੇਪਾਲ ਜੀ ਨੇ ਦੱਸਿਆ, ਉਹ ਸਾਨੂੰ ਖਾਸ ਆ।
ਕੀ ਖਾਸ ਕੀ ਹੈ ਜਿੰਦਲ ਸਾਹਿਬ ਮੇਲੇ ਦੇ ਵਿੱਚ? ਕੁਝ ਅਲੱਗ ਚੀਜ਼ ਕੀ ਮੇਲੇ ਵਿੱਚ ਅਲੱਗ ਚੀਜ਼?
ਬਾਕੀ ਤੁਹਾਨੂੰ ਜਿੱਦਾਂ ਡਿਟੇਲ 'ਚ ਅਲੱਗ ਚੀਜ਼ ਜੀ, ਫੇਸ਼ੀਅਲ ਟਰਨਲ ਹੈ, ਇਹ ਅਲੱਗ ਹੈ।
ਉਹ ਤਾਂ ਜੀ ਜੀ ਐਤਕੀ ਕੁਝ ਖਾਸ ਹੈ?
ਨਹੀਂ, ਪਿਛਲੀ ਵਾਰੀ ਨਾਲੋਂ ਅਲੱਗ ਹੈ। ਪਿਛਲੀ ਵਾਰੀ ਸਾਨੂੰ ਬਹੁਤ ਲੋਕਾਂ ਦੇ ਫੋਨ ਬਾਅਦ 'ਚ ਵੀ ਆ ਰਹੇ ਸੀ, ਜਾਂ ਲੈ ਕੇ ਜਾਣ ਤੋਂ ਬਾਅਦ ਵੀ ਡਿਮਾਂਡ ਸੀ
ਡਿਮਾਂਡ ਸੀ।
ਜੀ।
ਵੀ ਤੁਸੀਂ ਆਓ, ਸਕੂਲਾਂ ਦੇ ਗਰੁੱਪਾਂ ਦੇ ਵੀ, ਪਬਲਿਕ ਦੇ, ਅਸੀਂ ਇਸ ਲਈ ਦੁਬਾਰਾ ਲਿਆ ਕੇ ਲਾਏ। ਔਰ ਉਹ ਉਹ ਚੇਂਜ ਹੈ ਉਸ ਤੋਂ ਵੀ, ਜੋ ਪਹਿਲਾਂ ਫਿਸ਼ਾਂ ਸੀ ਨਾ, ਇਹ ਉਸ ਤੋਂ ਵੀ ਅੱਛੀ ਹੋਰ ਨਸਲਾਂ ਦੀਆਂ ਨੇ।
ਕੀ ਮੈਸੇਜ ਦਿੰਦੇ ਲੁਧਿਆਣਾ ਦਾ? ਜੀ।
ਤੇ ਐਰੋਪਲੇਨ ਝੂਲੇ ਆ, ਖਾਣ ਪੀਣ ਦੇ ਸਟਾਲ ਆ, ਵਧੀਆ ਸ਼ੋਪਿੰਗ ਰੀਜ਼ਨੇਬਲ ਰੇਟਾਂ ਤੇ, ਨਵੀਂ ਵੈਰਾਈਟੀ, ਕੋਈ ਰਾਜਸਥਾਨ ਦੀ, ਕੋਈ ਕਿੱਥੇ ਦੀ, ਕੋਈ ਮਹਾਰਾਸ਼ਟਰ ਦੀ, ਖਾਣ ਪੀਣ ਦੇ ਵੀ ਇੱਦਾਂ ਸਾਫ ਸੁਥਰਾ ਸਾਰਾ
ਐਰੋਪਲੇਨ ਹੈ।
ਇਹ ਕਿੱਥੇ ਲੱਗਾ ਮੇਲਾ ਤੇ ਕੀ ਕਿੱਦਾਂ ਅਪੀਲ ਕਰਦੇ ਹੋ, ਕਿੱਦਾਂ ਲੋਕੀ ਇੱਥੇ ਆ ਕੇ ਮੇਲੇ ਦਾ ਆਨੰਦ ਉਠਾਉਣ?
ਪੂਰੀ ਕਲੀਨਿੰਗ। ਇੱਥੇ ਜੀ ਅਸੀਂ ਪਹਿਲਾਂ ਵੀ ਲਾਇਆ ਕਈ ਵਾਰੀ, ਇੱਥੇ ਲੋਕੀ ਆ ਕੇ ਜਦੋਂ ਅਸੀਂ ਲਾਇਆ ਪੂਰਾ
ਕੈਮਰੇ ਵੱਲ।
ਪੂਰਾ ਲੋਕੀ ਆਨੰਦ ਉਠਾਉਂਦੇ ਆ। ਅਸੀਂ ਕਹਿੰਦੇ ਹੁਣ ਵੀ ਸਾਡੇ ਭਰਾ, ਮਾਵਾਂ, ਮੇਰੀਆਂ ਭੈਣ,
ਮੇਰੇ ਛੋਟੇ ਬੱਚੇ ਸਭ ਆ ਕੇ ਆਨੰਦ ਖਾਣ, ਸਾਡਾ ਇਹਦੇ ਨਾਲ ਹੀ ਦਿਲ ਖੁਸ਼ ਹੈ। ਅਸੀਂ
Thank you, thank you.
ਅਗਲੀ ਵਾਰੀ ਅਸੀਂ ਇਸ ਤੋਂ ਵੀ ਅੱਛੀ ਵੀ ਹੋਰ ਚੀਜ਼ ਲੇਟੈਸਟ ਆਊਗੀ ਉਹ ਲੈ।
ਅੱਗੇ ਆਈਏ ਜਾ ਕੇ।
ਸਰ, ਜਿਹੜਾ ਇਹ ਜਹਾਜ਼ ਬਣਾਇਆ, ਇਹ ਜਹਾਜ਼ ਦੀ ਖਾਸੀਅਤ ਕੀ ਹੈ?
ਜਹਾਜ਼ ਦੀ ਖਾਸੀਅਤ ਜਹਾਜ਼ ਆ ਜਿਹੜਾ ਉੱਥੇ ਉੱਡਦਾ, ਇੱਥੇ ਲਿਆ ਖੜਾ ਕੀਤਾ।
ਕੱਟ ਮਾਰਿਆ।